ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota. ਅੱਜ ਆਪਾਂ ਗੱਲ ਕਰਾਂਗੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚੰਦਭਾਨ ਦੀ, ਜੋ ਕੱਲ ਚੰਦਭਾਨ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਕਾਂਡ ਵਾਪਰਿਆ, ਜਿਹਦੇ ਵਿੱਚ ਉੱਥੋਂ ਦਾ ਫਰੀਦਕੋਟ ਦਾ ਪ੍ਰਸ਼ਾਸਨ ਬਿਲਕੁਲ ਨਖਿੱਧ ਸਾਬਤ ਹੋਇਆ। ਉਹਦੇ ਬਾਰੇ ਗੱਲ ਆਪਾਂ ਪਿਛਲੇ ਦਿਨੀ ਅੱਜ ਜਦੋਂ ਮੈਂ ਸਵੇਰੇ ਸਵੇਰੇ ਮੈਨੂੰ ਮੈਸੇਜ ਆਇਆ, ਦਸ ਵਜੇ ਸਕੂਲ ਦੇ ਵਿੱਚ ਬੈਠਿਆਂ ਨੇ, ਕਿਸੇ ਸਾਥੀ ਨੇ ਫਰੀਦਕੋਟ ਤੋਂ ਭੇਜਿਆ ਕਿ ਜੀ ਜਿਹੜਾ ਹੈ ਨਿਰਪੱਖ ਟੂਡੇ ਚੈਨਲ ਦੇ ਜਿਹੜਾ ਸੰਚਾਲਕ ਮੁੰਡਾ ਕੁਲਦੀਪ ਸਿੰਘ ਚੰਦਭਾਨ, ਜਿਹੜਾ ਚੰਦ ਜਿਸ ਦੀ ਮਿਸਿਜ ਅਮਨਦੀਪ ਕੌਰ ਜਿਹੜੇ ਹੈ ਸਰਪੰਚ ਬਣੇ ਨੇ ਇਹਨਾਂ ਇਲੈਕਸ਼ਨਾਂ ਦੇ ਵਿੱਚ, ਜਿਸ ਨੂੰ ਵੱਡੀ ਪੱਧਰ ਤੇ ਇੱਥੇ ਵੋਟਾਂ ਪਾ ਕੇ ਪਿੰਡ ਦੇ ਲੋਕਾਂ ਨੇ ਚੁਣਿਆ ਔਰ ਜਿਹੜੀਆਂ ਵੋਟਾਂ ਪਾਈਆਂ ਨੇ ਉਹਨੂੰ ਬਹੁਤੀਆਂ ਜਨਰਲ ਲੋਕਾਂ ਨੇ ਵੋਟਾਂ ਪਾ ਕੇ ਵੱਡੀ ਪੱਧਰ ਤੇ ਜਿਤਾਇਆ ਹੋਇਆ। ਔਰ ਕੁਲਦੀਪ ਸਿੰਘ ਚੰਦਭਾਨ ਇੱਕ ਜਿਹੜਾ ਹੈ ਖੇਤ ਮਜ਼ਦੂਰਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਲਗਾਤਾਰ ਧਰਨਿਆਂ ਤੇ ਮੁਜ਼ਾਹਰਿਆਂ ਤੇ ਜਾਣ ਵਾਲਾ, ਲੋਕ ਪੱਖੀ ਆਵਾਜ਼ ਚੱਕਣ ਵਾਲਾ ਨੌਜਵਾਨ ਆ। ਪਰ ਜਦੋਂ ਅੱਜ ਅਸੀਂ ਲੋਕ ਆਵਾਜ਼ ਟੀਵੀ ਦੇ ਉੱਤੇ ਦੇਖਦੇ ਆ, ਉਹਦੇ ਬਾਰੇ ਜਿਹੜੇ ਹੈ ਗੱਲਾਂ ਕਰਦੇ ਕੁਝ ਲੋਕ, ਤੇ ਖਾਸ ਤੌਰ ਤੇ ਉਹ ਗਮਦੂਰ ਸਿੰਘ ਦਾ ਜਿਹੜੇ ਸਾਥੀ ਨੇ, ਜਿਹੜਾ ਇੱਕ ਸੈਲਰ ਮਾਲਕ ਦੱਸਿਆ ਜਾ ਰਿਹਾ। ਮੈਂ ਹੁਣੇ ਹੁਣੇ ਜਥੇਬੰਦੀਆਂ ਦੀ ਮੀਟਿੰਗ ਸੁਣ ਰਿਹਾ ਸੀ ਚੈਨਲ ਤੇ, ਲੋਕ ਆਵਾਜ਼ ਵੱਲੋਂ ਹੀ ਜਿਹੜੇ ਮਨਿੰਦਰਜੀਤ ਸਿੱਧੂ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ, ਦੀਪ ਸਿੰਘ ਨਾਲ ਵੀ ਜਿਹੜੀ ਹੈ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਗੱਲ ਕੀਤੀ, ਜਿਨ੍ਹਾਂ ਨੇ ਇਸ ਦੀ ਸਾਰੇ ਕਾਰੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਔਰ ਖਾਸ ਤੌਰ ਤੇ ਜਿਹੜਾ ਹੈ ਜੈਤੋ ਦੇ ਐਸਐਚਓ ਸਾਹਿਬ ਦਾ ਜਿਹੜਾ ਹੈ ਉਹਦਾ ਰੋਲ ਆ ਜਿਹੜਾ ਉਹ ਕੋਈ ਬਹੁਤਾ ਸਾਜ਼ਗਾਰ ਨਹੀਂ ਹੁੰਦਾ। ਕਿਸ ਤਰ੍ਹਾਂ ਉਹ ਚੈਨਲ ਦੇ ਉੱਤੇ, ਪਿਛਲੇ ਚੈਨਲ ਦੇ ਉੱਤੇ, ਲੋਕ ਇਨਸਾਫ ਚੈਨਲ ਦੇ ਉੱਤੇ ਦੇਖਦੇ ਆ ਜਦੋਂ, ਇੱਕ ਤਾਂ ਹੈਗਾ ਲੋਕ ਆਵਾਜ਼ ਟੀਵੀ ਜਿਹਦਾ ਮਨਿੰਦਰਜੀਤ ਸਿੱਧੂ ਜਿਹਦਾ ਸੰਚਾਲਕ ਨੇ, ਐਂਕਰ ਨੇ, ਉਹ ਇੱਕ ਮਤਲਬ ਉਹ ਮੈਨੂੰ ਮਨਿੰਦਰਜੀਤ ਸਿੱਧੂ ਦੀ ਪਹਿਲੀ ਵਾਰ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਯਾਰ ਉਹ ਕਿਸ ਤਰ੍ਹਾਂ ਦੀ ਉਹਦੀ ਕਵਰਿੰਗ ਆ, ਹਨਾ। ਇੱਕ ਪਾਸੇ ਉਹ ਉਹ ਜਥੇਬੰਦੀਆਂ ਨਾਲ ਗੱਲ ਕਰਦੇ ਆ, ਕੱਲ ਉਹ ਸਾਰੇ ਲੋਕਾਂ ਨੂੰ ਗੁੰਡਾ ਕਿਸਮ ਦਾ ਗੁੰਡਾ ਨਾਚ ਦਿਖਾ ਰਹੇ ਨੇ, ਮੀਡੀਆ ਤੇ ਹਮਲਾ ਦਿਖਾ ਰਹੇ ਨੇ ਪੁਲਿਸ ਪ੍ਰਸ਼ਾਸਨ ਦੇ ਪੱਖ 'ਚ, ਅੱਜ ਉਹ ਦੂਸਰੇ ਪਾਸੇ ਸੁਣ ਰਹੇ ਨੇ। ਤੇ ਨਾਲ ਦੀ ਨਾਲ ਉਹ ਜਿਹੜੇ ਹੈ ਸਰਪੰਚ ਕੁਲਦੀਪ ਸਿੰਘ ਦੇ ਜਿਹੜੇ ਬਾਬਤ ਉਹ ਕਹਿ ਰਹੇ ਕਿ ਉਹਨਾਂ ਨੇ ਇੱਕ ਵੱਡਾ ਇਕੱਠ ਕਰਕੇ ਪ੍ਰਸ਼ਾਸਨ ਤੇ ਹਮਲਾ ਕੀਤਾ ਜੀ, ਜਦ ਕਿ ਪਿਛਲੇ ਚਾਰ ਦਿਨਾਂ ਤੋਂ ਇਹ ਵੀ ਕਹਿ ਰਹੇ ਨੇ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਇਸ ਧਰਨੇ ਦੀ ਜਿਹੜੀ ਹੈ ਕਵਰਿੰਗ ਕਰ ਰਹੇ ਹਾਂ। ਔਰ ਉਹ ਇੱਕ ਜਿਹੜਾ ਗਮਦੂਰ ਸਿੰਘ ਦੇ ਘਰ ਦਾ ਜਿਹੜਾ ਫਲੱਸ਼ਾਂ ਦਾ ਪਾਣੀ ਹੈ ਉਹ ਸਹੀ ਨਹੀਂ ਹੋ ਰਿਹਾ ਸੀਗਾ। ਇਹ ਸਰਪੰਚ ਕੁਲਦੀਪ ਸਿੰਘ ਦੇ ਦਾ ਜਿਹੜਾ ਹੈਗਾ ਦੋਸ਼ ਹੈ। ਕੁਲਦੀਪ ਸਿੰਘ ਦੀ ਘਰ ਵਾਲੀ ਸਰਪੰਚ ਆ, ਉਹਨਾਂ ਨੇ ਰਿਟਨ ਦੇ ਵਿੱਚ ਐਸਐਚਓ ਸਾਹਿਬ ਨੂੰ ਜਿਹੜਾ ਹੈ ਮੰਗ ਪੱਤਰ ਵੀ ਦਿੱਤਾ ਕਿ ਜੀ ਸਾਡੀ ਜਿਹੜੀ ਹੈ ਪੰਚਾਇਤ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਅਸਲ ਦੇ ਵਿੱਚ ਇਹ ਵੀ ਗੱਲ ਨਾਲ ਆ ਕਿ ਗਮਦੂਰ ਸਿੰਘ ਨੇ ਜਿਹੜਾ ਹੈ ਇਸ ਕੁਲਦੀਪ ਸਿੰਘ ਦੀ ਇਲੈਕਸ਼ਨ ਦੇ ਵਿੱਚ ਜਦੋਂ ਉਹਦੀ ਮਿਸਜ ਸਰਪੰਚ ਬਣੀ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਸੀ ਪਾਈਆਂ, ਉਹ ਇਹਨਾਂ ਦੀ ਆਪੋਜੀਸ਼ਨ ਸੀ, ਉਸ ਦੀ ਖਹਿਬਾਜ਼ੀ ਚੱਲਦੀ ਆ ਰਹੀ ਸੀ। ਇਹ ਅਕਸਰ ਹੀ ਹੋ ਜਾਂਦਾ। ਤੇ ਜਦੋਂ ਨਵੀਂ ਪੰਚਾਇਤਾਂ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਕੰਮ ਕਰ ਰਹੀਆਂ ਨੇ, ਅੱਜ ਕੱਲ੍ਹ ਸਰਕਾਰ ਨੇ ਸੋਹਣੇ ਫੰਡ ਦਿੱਤੇ ਹੋਏ ਨੇ, ਚੰਗੀ ਗੱਲ ਆ, ਪਰ ਕਈ ਥਾਵਾਂ ਤੇ ਜਿੱਥੇ ਇਸ ਤਰ੍ਹਾਂ ਆਪੋਜੀਸ਼ਨ ਦੇ ਨਾਲ ਕਿਤੇ ਨਾ ਕਿਤੇ ਪੰਚਾਂ ਸਰਪੰਚਾਂ ਦੀ ਪੁਰਾਣੀ ਕੋਈ ਮੌਜੂਦਾ ਸਰਕਾਰ ਨਾਲ ਨਹੀਂ ਨਿਭਦੀ ਬਣੀ, ਤਾਂ ਫਿਰ ਉਹਨਾਂ ਨੂੰ ਅੱਜ ਪਰੇਸ਼ਾਨੀ ਦਾ ਸਾਹਮਣਾ ਵੀ ਦੇਖਣਾ ਪੈ ਰਿਹਾ, ਕਿਉਂਕਿ ਕੁਲਦੀਪ ਸਿੰਘ ਲਗਾਤਾਰ ਸਰਕਾਰ ਦੇ ਖਿਲਾਫ ਅਕਸਰ ਜਿੱਥੇ ਕੋਈ ਧਰਨੇ ਮੁਜ਼ਾਹਰੇ ਹੁੰਦੇ ਨੇ, ਉਹ ਆਪਣੇ ਚੈਨਲ ਨਿਰਪੱਖ ਟੂਡੇ ਰਾਹੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਤੇ ਫਿਰ ਉਹਦੇ ਇਵਜ਼ ਵਜੋਂ ਜਿਸ ਤਰ੍ਹਾਂ ਹੁਣ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਦੀਪ ਸਿੰਘ ਨੇ ਜਿਹੜਾ ਹੈ ਲਾਇਆ ਦੋਸ਼ ਉਹਦੇ ਤੇ ਕਿ ਔਰ ਦੂਸਰੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਕਿ ਐਮਐਲਏ ਜਿਹੜਾ ਅਮੋਲਕ ਸਿੰਘ ਨੇ ਉਹ ਕੋਈ ਵਧੀਆ ਸੋਚ ਨਹੀਂ ਰੱਖ ਰਹੇ, ਉਹ ਮਜ਼ਦੂਰਾਂ ਦੇ ਪਰਿਵਾਰਾਂ ਚੋਂ ਜਨਮ ਲੈ ਕੇ ਐਸਸੀ ਫੈਮਿਲੀ ਚੋਂ ਹੋ ਕੇ ਵੀ ਐਸਸੀ ਲੋਕਾਂ ਜਦੋਂ ਨਵੇਂ ਲੋਕ ਉੱਠਦੇ ਨੇ, ਕੋਈ ਆਵਾਜ਼ ਬੁਲੰਦ ਕਰਦੇ ਆ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਇਹ ਇੱਕ ਬੇਹੱਦ ਦੁਖਦ ਗੱਲ ਹੈ। ਵੈਸੇ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਜਿਹੜੇ ਅੱਗੇ ਤੋਂ ਆਗੂ ਉੱਠ ਰਹੇ ਨੇ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇਹ ਚੀਜ਼ਾਂ ਫੇਸ ਕਰਨੀਆਂ ਹੀ ਪੈਣੀਆਂ ਨੇ, ਇਹ ਤਾਂ ਹਮੇਸ਼ਾ ਹੀ ਆ। ਇਹ ਇਹ ਕੋਈ ਮਤਲਬ ਇਹ ਪੋਲਿਟਿਕਸ ਦਾ ਇੱਕ ਪਾਰਟ ਆ। ਰਾਜਨੀਤਿਕ ਲੋਕ ਸਕੇ ਭਰਾਵਾਂ ਨੂੰ ਨਹੀਂ ਬਖਸ਼ਦੇ, ਹਨਾ, ਪਰਿਵਾਰਾਂ ਦੇ ਵਿੱਚ ਵੀ ਹੁੰਦਾ। ਤੇ ਫਿਰ ਜਦੋਂ ਕੋਈ ਇਸ ਤਰ੍ਹਾਂ ਐਸਸੀ ਕੈਟਾਗਰੀ ਦੇ ਬੰਦੇ ਦੇ ਵਿੱਚੋਂ ਕੋਈ ਬੋਲਣ ਦੀ ਜੁਰਤ ਕਰਦੇ ਨੇ ਤਾਂ ਫਿਰ ਉਹਨਾਂ ਨੂੰ ਐਸਸੀ ਆਗੂ ਲੀਡਰ ਨੇ ਜਿਹੜੇ, ਉਹਨਾਂ ਨੂੰ ਐਂ ਲੱਗਦਾ ਵੀ ਕਿ ਨਵੇਂ ਲੀਡਰ ਉੱਭਰ ਰਹੇ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਨਵੇਂ ਲੀਡਰਾਂ ਨੂੰ ਇਹ ਹੁੰਦਾ ਕਿ ਅਸੀਂ ਆਪਦੀ ਗੱਲ ਰੱਖੀਏ, ਅਸੀਂ ਜ਼ੋਰਦਾਰ ਤਰੀਕੇ ਨਾਲ ਰੱਖੀਏ ਤੇ ਅਸੀਂ ਆਪਦੀ ਗੱਲ ਮਨਾਈਏ। ਤਾਂ ਇਹ ਇੱਕ ਕਲੈਸ਼ ਹੈ, ਇਹ ਜਨਰਲ ਵਰਗ 'ਚ ਵੀ ਹੈ, ਇਹ ਸਾਰਿਆਂ 'ਚ ਹੈ, ਇਹ ਵੱਡਾ ਮਸਲਾ ਨਹੀਂ ਹੈ। ਪਰ ਜਿਹੜੇ ਵੱਡੇ ਆਗੂ ਨੇ, ਜਿਹੜੇ ਸੱਤਾ 'ਚ ਹੁੰਦੇ ਨੇ, ਉਹਨਾਂ ਨੂੰ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਸਭ ਨੂੰ ਇਹ ਹੱਕ ਦਿੱਤਾ ਤੇ ਸੋ ਐਮਐਲਏ ਅਮੋਲਕ ਸਿੰਘ ਜੀ ਨੂੰ ਇਸ ਗੱਲ ਦਾ ਖਾਸ ਜਿਹੜਾ ਹੈ ਖਿਆਲ ਰੱਖਣਾ ਚਾਹੀਦਾ ਕਿ ਉਹ ਖੁਦ ਐਸਸੀ ਕੋਟੇ ਚੋਂ ਹੋ ਕੇ ਜੇਕਰ ਨੌਜਵਾਨ ਕੋਈ ਐਸਸੀ ਪਰਿਵਾਰ ਦਾ ਮੁੰਡਾ ਅੱਗੇ ਆਉਂਦਾ, ਜੇ ਕੁਲਦੀਪ ਸਿੰਘ ਚੰਦਭਾਨ ਉੱਭਰ ਰਿਹਾ, ਤਾਂ ਅਮੋਲਕ ਸਿੰਘ ਨੂੰ ਇਸ ਗੱਲ ਦੇ ਉੱਤੇ ਜਿਹੜਾ ਹੈ ਜੈਲਸੀ ਨਹੀਂ ਕਰਨੀ ਚਾਹੀਦੀ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਅੱਜ ਅਮੋਲਕ ਸਿੰਘ ਵੀ ਤਾਂ ਕਿਸੇ ਦੀ ਥਾਂ ਲੈ ਕੇ ਲੈ ਰਹੇ ਨੇ। ਇੱਥੇ ਵੱਡੇ ਵੱਡੇ ਨੇਤਾ ਇਹਨਾਂ ਸੀਟਾਂ ਤੋਂ ਅੱਗੇ ਆਏ ਨੇ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਦੇ ਐਮਐਲਏ ਰਹੇ ਨੇ, ਪੈਂਤੀ ਪੈਂਤੀ ਸਾਲ ਇੱਥੇ ਗੁਰਦੇਵ ਬਾਦਲ ਵਰਗਿਆਂ ਨੇ ਇਸ ਇਲਾਕੇ 'ਚ ਰਾਜ ਕੀਤਾ ਐਸਸੀ ਲੋਕਾਂ ਦਾ। ਤੇ ਇਹ ਗੱਲ ਨੂੰ ਅਮੋਲਕ ਸਿੰਘ ਜੀ ਨੂੰ ਵੀ ਖਿਆਲ ਰੱਖਣਾ ਚਾਹੀਦਾ।
ਵੀ ਉਹ ਜੇਕਰ ਨਵੇਂ ਲੀਡਰ ਉੱਭਰ ਰਹੇ ਨੇ ਤਾਂ ਉੱਭਰਨ ਦਿਓ। ਇੱਕ ਕਿਸੇ ਤੋਂ ਚਲੋ ਕਿਸੇ ਅਮੀਰ ਬੰਦੇ ਤੋਂ ਜੇ ਤੁਹਾਨੂੰ ਸਪੋਰਟ ਮਿਲਦੀ ਆ ਲੈ ਲਓ, ਪਰ ਉਹਨੂੰ ਜਾਇਜ਼ ਕੰਮ ਕਰਨ ਲਈ ਵਰਤਣ ਦਿਓ। ਅੱਜ ਜਿਹੜਾ ਮੈਨੂੰ ਸਭ ਤੋਂ ਵੱਡੀ ਜਿਹੜੀ ਹੈਰਾਨੀ ਹੋਈ ਹੈ ਐਸਐਸਪੀ ਪ੍ਰਗਿਆ ਜੈਨ ਜਿਹੜੇ ਫਰੀਦਕੋਟ ਤੋਂ, ਵੀ ਉਹਨਾਂ ਦਾ ਜਦੋਂ ਬਿਆਨ ਪੜ੍ਹ ਰਿਹਾ ਸੀ ਮੈਂ ਲੋਕ ਆਵਾਜ਼ ਟੈਲੀਵਿਜ਼ਨ ਤੇ, ਉਹ ਦੇਖ ਦੇ ਰਹੇ ਸੀ ਕਿ ਜੀ ਇਹ ਕੁਲਦੀਪ ਸਿੰਘ ਇੱਕ ਕ੍ਰਿਮੀਨਲ ਰਿਕਾਰਡ ਦਾ ਬੰਦਾ ਹੈ, ਇਹ ਬੜਾ ਗੁੰਡਾ ਟਾਈਪ ਦਾ ਬੰਦਾ ਹੈ। ਜਦੋਂ ਚਾਰ ਦਿਨਾਂ ਦਾ ਕੁਲਦੀਪ ਸਿੰਘ ਨੂੰ ਸੱਦ ਸੱਦ ਕੇ ਉਹਦੇ ਉਹਦੀ ਮਿਸਿਜ ਜਿਹੜੀ ਸਰਪੰਚ ਆ ਉਹ ਉਹ ਸੱਦ ਸੱਦ ਕੇ ਪ੍ਰਸ਼ਾਸਨ ਨੂੰ ਕਹਿ ਰਿਹਾ, ਤੇ ਪ੍ਰਗਿਆ ਜੈਨ ਜੀ ਉਦੋਂ ਤੁਹਾਡੀ ਸੀਆਈਡੀ ਕਿੱਥੇ ਸੀ? ਉਦੋਂ ਤੁਸੀਂ ਦੇਖਿਆ ਹੀ ਨਹੀਂ। ਤੁਹਾਡੇ ਐਸਐਚਓ ਆਉਂਦੇ ਆ, ਤੁਹਾਡੇ ਡੀਐਸਪੀ ਆਉਂਦੇ ਆ, ਉਦੋਂ ਹੀ ਫੜ ਕੇ ਤੁਸੀਂ ਪਰਚੇ ਕਿਉਂ ਨਹੀਂ ਦਿੱਤੇ? ਤੇ ਤੁਸੀਂ ਕਿਵੇਂ ਇਸ ਨੂੰ ਐਲਾਨ ਦਿੱਤਾ ਕਿ ਕੁਲਦੀਪ ਸਿੰਘ ਜਿਹੜਾ ਇੱਕ ਗੁੰਡਾ ਕਿਸਮ ਦਾ ਆਦਮੀ ਹੈ, ਉਹ ਇੱਕ ਇਲੈਕਟਡ ਸਰਪੰਚ ਦਾ ਪਤੀ ਹੈ, ਉਹ ਇੱਕ ਜ਼ਿੰਮੇਵਾਰ ਪਰਸਨ ਹੈ ਔਰ ਪਿੰਡ ਦੇ ਲੋਕਾਂ ਨੂੰ ਉਹ ਆਪਦੀ, ਉਹ ਨਹੀਂ ਕਹਿ ਰਿਹਾ ਕਿ ਮੈਂ ਸਰਪੰਚ ਆ, ਮੇਰੀ ਵਾਈਫ ਸਰਪੰਚ ਆ। ਜੇ ਉਹਦੀ ਵਾਈਫ ਨਾਲ, ਉਹ ਇੱਕ ਸਿੱਧੀ ਸਾਦੀ ਔਰਤ ਆ, ਲੋਕਾਂ ਨੇ ਚੁਣ ਕੇ ਭੇਜਤੀ, ਤੇ ਜੇਕਰ ਉਹਦੀ ਆਵਾਜ਼ ਥੋੜਾ ਜਿਹਾ, ਕੁਲਦੀਪ ਸਿੰਘ ਇੱਕ ਸਿੰਪਲ ਜਿਹਾ ਪਰਿਵਾਰ ਦਾ ਮੁੰਡਾ, ਕਿੰਨੀ ਕੁ ਉਹ ਪੜ੍ਹਿਆ ਲਿਖਿਆ ਹੈਗਾ ਸੀ, ਤੇ ਤੁਸੀਂ ਉਹ ਅਜਿਹੇ ਬੰਦਿਆਂ ਨੂੰ ਤੁਸੀਂ ਇਸ ਤਰ੍ਹਾਂ ਮਤਲਬ ਡੀਲ ਕਰੋਗੇ ਇੱਕ ਜ਼ਿੰਮੇਵਾਰ ਆਫੀਸਰ ਹੋ ਕੇ, ਔਰ ਉਹਨਾਂ ਲਈ ਅਜਿਹੀ ਸ਼ਬਦਾਵਲੀ ਵਰਤੋਗੇ? ਦੇਖੋ, ਤੁਹਾਡੇ ਕੋਲੇ ਪੋਲੀਟੀਕਲ ਪੋਸਟ ਪਾਵਰ ਹੈ, ਤੁਹਾਡੇ ਕੋਲੇ, ਤੁਸੀਂ ਆਈਪੀਐਸ ਹੋ, ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋ। ਇੱਕ ਨਿੱਕੇ ਜਿਹੇ ਪਿੰਡ ਦੇ ਸਰਪੰਚ ਨਾਲ ਜਦੋਂ ਤੁਸੀਂ ਇਹੋ ਜਿਹੀ ਸ਼ਬਦਾਵਲੀ ਵਰਤੋਗੇ, ਕੱਲ ਨੂੰ ਲੋਕਾਂ ਨੇ ਇਹਨਾਂ ਨੂੰ ਸੱਤਾ 'ਚ ਲੈ ਆਉਣਾ। ਉਹਦੇ ਨਾਲ ਉਹਨੇ ਕੋਈ ਗੁੰਡੇ ਬੰਦੇ ਨਹੀਂ ਸੀ ਲਿਆਂਦੇ, ਪੂਰਾ ਪਿੰਡ ਦੇ ਲੋਕ ਸੀਗੇ ਦੇਖਣ ਵਾਲੀਆਂ। ਤੁਹਾਡੇ ਕੈਮਰੇ, ਤੁਹਾਡਾ ਵੀਡੀਓ, ਪ੍ਰਸ਼ਾਸਨ ਤੁਹਾਡਾ ਦੱਸ ਰਿਹਾ ਕਿਸ ਤਰ੍ਹਾਂ ਭੱਜ ਰਹੇ ਨੇ ਲੋਕ। ਉਹ ਕੋਈ ਪਹਾੜੇ ਦੇ ਟੱਟੂ ਨਹੀਂ ਹੈਗੇ। ਕੁਲਦੀਪ ਸਿੰਘ ਕੋਲੇ ਕੋਈ ਐਡਾ ਦੌਲਤਮੰਦ ਬੰਦਾ ਨਹੀਂ ਹੈਗਾ ਕਿ ਉਹ ਨੌਜਵਾਨਾਂ ਨੂੰ ਪੈਸੇ ਦੇ ਦੇ ਕੇ ਉਹ ਖਰੀਦ ਲਿਆ ਆ। ਉਹ ਤਾਂ ਆਪਦੀ ਆਨ ਸ਼ਾਨ ਦੀ ਲੜਾਈ ਲੜ ਰਹੇ ਨੇ, ਉਹ ਅਮੀਰ ਤੇ ਗਰੀਬ ਦੀ ਲੜਾਈ ਲੜ ਰਹੇ ਸੀ ਨੌਜਵਾਨਾਂ ਨੂੰ। ਜਿਹੜੇ ਮੁੰਡੇ ਪ੍ਰਸ਼ਾਸਨ ਨੂੰ ਪੰਜ ਵਾਰੀ ਮੂਹਰੇ ਲਾ ਰਹੇ ਨੇ, ਉਹ ਕਿਤੇ ਚਿੱਟਾ ਖਾ ਕੇ ਲੜਨਗੇ ਉਹ? ਇੱਥੇ ਇੱਕ ਕੁਲਦੀਪ ਸਿੰਘ ਦੇ ਸਰੀਕੇ ਦੀ ਉਹਦੀ ਚਾਚੀ ਤਾਈ ਬੋਲ ਰਹੀ ਹੈ ਕਿ ਇਹ ਤਾਂ ਨਸ਼ੇ ਪੱਤੇ ਕਰਨ ਵਾਲੇ ਮੁੰਡੇ ਆ। ਮਾਤਾ, ਤੇਰੇ ਹੀ ਪਿੰਡ ਦੇ ਬੰਦੇ ਨੇ। ਕਿ ਸਾਰੇ ਪਿੰਡ ਦੇ ਬੁੜੇ ਬੁੜੀਆਂ ਸਾਰੀਆਂ ਨਸ਼ੇ ਵਾਲੀਆਂ ਨੇ ਉਹ? ਕੀ ਨਸ਼ੇ ਵਾਲੇ ਲੋਕ ਅਜਿਹੇ ਧਰਨੇ ਲਾਉਂਦੇ ਹੁੰਦੇ ਆ ਕਿ ਵੀ ਸਾਡੇ ਜਿਹੜੇ ਨਾਲੀਆਂ ਦੇ ਪਾਣੀ ਇਸ ਤਰ੍ਹਾਂ ਕੱਢੇ ਜਾਣ, ਸਾਡੇ ਲੋਕਾਂ ਨੂੰ? ਇਹ ਇੱਕ ਛੋਟੇ ਮਾਨਸਿਕਤਾ ਦਾ ਜਿਹੜਾ ਹੈ ਮੁਜ਼ਾਹਰਾ ਹੈ, ਔਰ ਉਸ ਤੋਂ ਵੱਡੀ ਮਾਨਸਿਕਤਾ ਦਾ ਜਿਹੜਾ ਹੈ, ਸੌੜੀ ਮਾਨਸਿਕਤਾ ਦਾ ਮੁਜ਼ਾਹਰਾ ਜਿਹੜਾ ਹੈ ਉਹ ਫਰੀਦਕੋਟ ਪ੍ਰਸ਼ਾਸਨ ਨੇ ਕੀਤਾ ਹੈ। ਤੇ ਇਧਰਲੇ ਪਾਸੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸਾਰੀਆਂ ਕੁਲਦੀਪ ਸਿੰਘ ਚੰਦਭਾਨ ਦੇ ਨਾਲ, ਉਹਨਾਂ ਦੀ ਜਿਹੜੀ ਹੈ ਇੱਕ ਸੰਗਠਨ ਬਣਿਆ ਹੋਇਆ, ਉਹਨਾਂ ਦੇ ਪਿੰਡ ਦਾ ਹੀ ਹੈ। ਪੂਰੀ ਵੱਡੀ ਕਿਸੇ ਪਾਰਟੀ ਨੇ, ਕਿਸੇ ਪੋਲੀਟੀਕਲ ਸੰਗਠਨ ਨੇ ਇਹ ਧਰਨਾ ਨਹੀਂ ਸੀ ਲਾਇਆ, ਪਿੰਡ ਦੇ ਲੋਕਾਂ ਨੇ ਲਾਇਆ ਸੀ। ਪਿੰਡ ਦੀ ਪੰਚਾਇਤ ਦੇ ਸਰਪੰਚ ਦੇ ਨਾਲ ਕੁਝ ਬੰਦੇ ਲੋਕ ਜੁੜੇ ਹੋਏ ਜਿਨ੍ਹਾਂ ਨੇ ਉਹਨਾਂ ਨੂੰ ਬੜੀਆਂ ਉਮੀਦਾਂ ਨਾਲ ਜਿਤਾਇਆ ਹੈ, ਤੇ ਉਹ ਉਹਨਾਂ ਦੇ ਨਾਲ ਖੜੇ ਨੇ, ਉਹ ਸਾਰੇ ਗੁੰਡੇ ਹੋ ਗਏ। ਇਸ ਕਰਕੇ ਗੱਲ ਕਰਨ ਤੋਂ ਪਹਿਲਾਂ ਬੜਾ ਸੋਚੀ ਜਾਣਾ ਚਾਹੀਦਾ। ਪ੍ਰਗਿਆ ਜੈਨ ਜੀ, ਤੁਸੀਂ ਐਸਐਸਪੀ ਹੋ, ਤੁਸੀਂ ਦੇਖੋ ਤੁਹਾਡੇ ਕੈਮਰੇ ਦੱਸ ਰਹੇ ਨੇ ਕਿ ਉਹ ਹੁਣ ਪਤਾ ਲੱਗਿਆ ਕਿ ਜਿਹੜਾ ਬੰਦਾ ਕੋਠੇ ਤੇ ਖੜਾ, ਹੱਥ ਦੇ ਵਿੱਚ ਰਾਈਫਲ ਆ, ਉਹ ਮਜ਼ਦੂਰਾਂ ਦੇ ਉੱਤੇ ਅਟੈਕ ਕਰ ਰਿਹਾ ਔਰ ਫਾਇਰਿੰਗ ਕਰ ਰਿਹਾ, ਇਧਰਲੇ ਪਾਸੇ ਤੰਗਲੀਆਂ ਲੈ ਲੈ ਕੇ ਨਾਲ ਪੈਰਲਲ ਪੁਲਿਸ ਦੇ ਵਿੱਚੋਂ ਖੜ ਕੇ ਕੁਝ ਲੋਕ, ਸਰ ਜਿਹੜਾ ਗਮਦੂਰ ਸਿੰਘ ਹੈ ਉਹਦੇ ਬੰਦੇ ਪੁਲਿਸ ਦੇ ਬੁੱਕਲ 'ਚ ਖੜ ਕੇ ਦੂਜੇ ਮਜ਼ਦੂਰ ਮੁੰਡਿਆਂ ਦੇ ਉੱਤੇ ਹਮਲੇ ਕਰ ਰਹੇ ਆ, ਉਹਨਾਂ ਤੇ ਕੋਈ ਪਰਚਾ ਨਹੀਂ, ਪਰ ਬਾਕੀ ਸਾਰੇ ਮਜ਼ਦੂਰਾਂ ਦੇ ਧੀ ਪੁੱਤ ਆ ਜਿਹੜੇ ਉਹ ਫੜ ਕੇ ਅੱਜ ਉਹਨਾਂ ਦੇ ਚੰਗੀ ਤਰ੍ਹਾਂ ਐਸਐਸਪੀ ਸਾਹਿਬ ਕਹਿ ਰਹੇ ਕਿ ਅਸੀਂ ਟਰੇਸ ਕਰ ਲਏ ਸਾਰੇ ਬੰਦੇ। ਬੜੀ ਹੈਰਾਨੀ ਦੀ ਗੱਲ ਹੈ। ਪ੍ਰਸ਼ਾਸਨ ਦੇ ਉੱਤੇ ਬੜਾ ਇੱਕ ਸਵਾਲ ਉੱਠਦਾ ਹੈਗਾ, ਜੇਕਰ ਸਾਡਾ ਪ੍ਰਸ਼ਾਸਨ ਇਸ ਤਰ੍ਹਾਂ ਕਰੂਗਾ, ਇਸ ਤਰ੍ਹਾਂ ਦੀਆਂ ਗੱਲਾਂ ਕਰੂਗਾ, ਤਾਂ ਲੋਕਾਂ ਦਾ ਵਿਸ਼ਵਾਸ ਕਿਸ ਤੇ ਰਹੂਗਾ? ਆਮ ਲੋਕ ਕੀ ਸੋਚਣਗੇ ਕਿ ਸਾਡਾ ਪ੍ਰਸ਼ਾਸਨ ਇੰਨਾ ਮਤਲਬ ਹੌਲਾ ਹੈ। ਇੱਥੇ ਜਿਹੜਾ ਖਾਸ ਤੌਰ ਤੇ ਮੈਡਮ ਪ੍ਰਿਗਿਆ ਜੈਨ ਨੂੰ ਤਾਂ ਇੱਕ ਇਸਤਰੀ ਹੋਣ ਦੇ ਨਾਤੇ ਉਹ ਆਪਦੀ ਅਹੁਦੇ ਦੀ ਜਿਹੜੀ ਹੈ ਉਹਨਾਂ ਨੂੰ ਮਰਿਆਦਾ ਰੱਖਣੀ ਚਾਹੀਦੀ ਹੈ। ਇੱਥੇ ਤਾਂ ਬਿਲਕੁਲ ਹੀ ਲੂਜ ਉਹਨਾਂ ਨੇ ਜਿਹੜੀ ਹੈ ਸਟੇਟਮੈਂਟ ਦਿੱਤੀ ਹੈ, ਬਹੁਤ ਹੀ ਉਹਨਾਂ ਦੇ ਅਹੁਦੇ ਦੇ ਲੈਵਲ ਦੀ ਨਹੀਂ ਹੈ। ਸੋ ਇਹਨਾਂ ਨੂੰ ਸੋਚਣਾ ਚਾਹੀਦਾ ਔਰ ਤੁਰੰਤ ਜਿਹੜੇ ਹੈ ਲੋਕਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਜੇ ਡਲੇ ਮਾਰਤੇ ਮਾਰਤੇ ਪੁਲਿਸ ਨੇ ਵੀ ਤਾਂ ਗੋਲੀਆਂ ਚਲਾਈਆਂ, ਹਵਾਈ ਫਾਇਰ ਕੀਤੇ ਨੇ, ਆਪਦੀ ਪ੍ਰੋਟੈਕਸ਼ਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਕੀਤਾ ਇਹ ਗੱਲ, ਤਾਂ ਇਹਦਾ ਮਤਲਬ ਐ ਨਹੀਂ ਹੈ ਵੀ ਜਿਨ੍ਹਾਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਜਾਂ ਮੁਲਾਜ਼ਮਾਂ ਨੇ ਫਾਇਰਿੰਗ ਕੀਤੀ ਉਹਨਾਂ ਨੂੰ ਦੇਸ਼ ਧਰੋਹ ਦੇ ਪਰਚੇ ਪਾਏ ਜਾਣ, ਉਹਨਾਂ ਨੇ ਕੋਈ ਮੁਕਾਬਲੇ ਥੋੜ੍ਹਾ ਕੀਤੇ ਨੇ। ਇਦਾਂ ਹੀ ਨੌਜਵਾਨਾਂ ਨੇ ਜੇ ਮੂਹਰੋਂ ਡਲੇ ਮਾਰਤੇ, ਕਿਸੇ ਦੇ ਵੱਜੇ ਨਹੀਂ, ਮਾੜੇ ਮੋਟੇ ਵੱਜੇ ਨੇ, ਨਾਰਮਲ ਸੱਟਾਂ ਨੇ, ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਮਜ਼ਦੂਰਾਂ ਨੂੰ ਤੁਸੀਂ ਇਸ ਤਰ੍ਹਾਂ ਛੱਲੀਆਂ ਵਾਂਗੂ ਕੁੱਟੋਗੇ, ਕੱਲ ਨੂੰ ਲੋਕਾਂ ਨੂੰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਇਸ ਤਰ੍ਹਾਂ ਖਤਮ ਕਰੋਗੇ। ਸੋ ਇਹ ਬਹੁਤ ਨਿੰਦਣਯੋਗ ਹੈ ਪ੍ਰਸ਼ਾਸਨ ਦੀ ਕਾਰਵਾਈ ਔਰ ਸਰਕਾਰ ਦੀ ਵੀ ਇਸ ਗੱਲ ਦੇ ਵਿੱਚ ਵੱਡੀ ਨਾਕਾਮੀ ਹੈ। ਜੇਕਰ ਤੁਹਾਡਾ ਚੁਣਿਆ ਹੋਇਆ, ਉਹ ਵੀ ਇੱਕ ਸਰਕਾਰ ਦਾ ਪਾਰਟ ਹੈ, ਕੁਲਦੀਪ ਸਿੰਘ ਸਰਕਾਰ ਤੋਂ ਬਾਹਰ ਨਹੀਂ ਹੈ। ਜੇ ਮੈਡਮ ਐਸਐਸਪੀ ਨੇ ਤਾਂ ਸਰਪੰਚ ਵੀ ਇੱਕ ਜ਼ਿੰਮੇਵਾਰ ਉਹਦਾ ਹੈ। ਉਹਨੂੰ ਬੜੇ ਸਦੀਆਂ ਬਾਅਦ ਇਹਨਾਂ ਪੰਚਾਂ ਸਰਪੰਚੀ ਦਾ ਦੇ ਅਧਿਕਾਰ ਮਿਲੇ ਨੇ ਤੇ ਅੱਜ ਤੁਸੀਂ ਉਹਨਾਂ ਨੂੰ ਦਬਾ ਰਹੇ ਹੋ, ਇਹ ਬੇਹੱਦ ਦੁਖਦਾਈ ਹੈ। ਔਰ ਸਾਰੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ ਅਸੀਂ ਜਿਹੜੀਆਂ ਹੈ All India Mazhabi Sikh Welfare Association ਵੱਲੋਂ ਮੈਂ ਇਸ ਘਟਨਾ ਦੀ ਨਿੰਦਿਆ ਕਰਦਾ ਔਰ ਨੌਜਵਾਨਾਂ ਨੂੰ ਅੱਗੇ ਤੋਂ ਅਪੀਲ ਕਰਦਾ ਕਿ ਸਾਰੇ ਜਿੰਨੇ ਵੀ ਜਿਹੜੇ ਦਲਿਤ ਨੌਜਵਾਨ ਆ ਖਾਸ ਤੌਰ ਤੇ, ਉਹ ਜਦੋਂ ਵੀ ਕਿਸੇ ਧਰਨੇ ਮੁਜ਼ਾਹਰੇ 'ਚ ਜਾਂਦੇ ਨੇ, ਉਹ ਬਿਲਕੁਲ ਕਾਨੂੰਨ ਨੂੰ ਹੱਥ 'ਚ ਨਾ ਲੈਣ। ਕਦੇ ਵੀ ਪੁਲਿਸ ਨਾਲ ਸਾਡਾ ਟਕਰਾਅ ਨਹੀਂ ਹੁੰਦਾ, ਸਾਡਾ ਕੁਝ ਕੁ ਲੋਕਾਂ ਨਾਲ ਟਕਰਾਅ ਹੁੰਦਾ, ਸਮੁੱਚੀ ਪੁਲਿਸ ਦੇ ਉੱਤੇ ਅਟੈਕ ਕਰਨਾ ਚੰਗੀ ਗੱਲ ਨਹੀਂ ਹੁੰਦੀ। ਤੇ ਇਹ ਉਹ ਇੱਕ ਆਮ ਨੌਜਵਾਨ ਸੀ, ਉਹ ਕੋਈ ਪੜ੍ਹੇ ਲਿਖੇ ਨਹੀਂ ਹਨ, ਮੈਨੂੰ ਬਹੁਤੇ ਪੜ੍ਹੇ ਲਿਖੇ ਮੁੰਡੇ ਨਹੀਂ ਹੁੰਦੇ, ਤੇ ਜਿਹੜੇ ਇਸ ਧਰਨੇ ਦੇ ਵਿੱਚ ਆਏ ਸੀ, ਤਾਂ ਉਹਨਾਂ ਦਾ ਜਿਹੜਾ ਹੈ ਕੈਰੀਅਰ ਬਰਬਾਦ ਨਾ ਕੀਤਾ ਜਾਵੇ, ਉਹਨਾਂ ਨੂੰ ਵੱਡੇ ਕ੍ਰਿਮੀਨਲ ਸਾਬਤ ਨਾ ਕੀਤਾ ਜਾਵੇ। ਜੇਕਰ ਇਹਨਾਂ ਮੁੰਡਿਆਂ ਨੂੰ ਤੁਸੀਂ ਜੇਲ੍ਹਾਂ ਸੱਟ ਦੋਗੇ ਤਾਂ ਉੱਥੇ ਉਹਨਾਂ ਦੇ ਜੱਕ ਖੁੱਲਣਗੇ, ਉੱਥੇ ਹੋਰ ਜਿਹੜੇ ਹੈ ਖਤਰਨਾਕ ਕ੍ਰਿਮੀਨਲ ਲੋਕਾਂ ਨਾਲ ਉਹਨਾਂ ਦੇ ਵਾਹ ਪੈਣਗੇ, ਤਾਂ ਉਹ ਤੁਹਾਡੇ ਤੋਂ ਸਾਂਭੇ ਨਹੀਂ ਜਾਣੇ, ਤਾਂ ਤੁਸੀਂ ਖੁਦ ਇੱਕ ਆਪ ਰੈਬਲਰ ਪੈਦਾ ਕਰੋਗੇ। ਸੋ ਇਹਨਾਂ ਨਾਲ ਇੱਕ ਹਮਦਰਦੀ ਪੂਰਵਕ ਇੱਕ ਪ੍ਰਸ਼ਾਸਨਿਕ ਤਰੀਕੇ ਨਾਲ ਇੱਕ ਜਿਹੜੇ ਡਿਪਲੋਮੈਟਿਕ ਤਰੀਕੇ ਨਾਲ ਇਸ ਪ੍ਰੋਬਲਮ ਨੂੰ ਤੁਰੰਤ ਸੋਲਵ ਕਰਨਾ ਚਾਹੀਦਾ। ਔਰ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਮੈਂ, All India Mazhabi Sikh Welfare Association ਨੂੰ, ਹੋਰ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਅਸੀਂ ਬਾਬਾ ਜੀਵਨ ਸਿੰਘ ਸਟੂਡੈਂਟ ਲੀਗ ਵੱਲੋਂ ਵੀ ਮੈਂ ਉਹਨਾਂ ਨੌਜਵਾਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ ਕਿਰਦਾਰ। ਸਾਡੀ ਪੁਲਿਸ ਸਾਡੀ ਹੈ, ਉਹਦੇ ਵਿੱਚ ਸਾਡੇ ਹੀ ਭੈਣ ਭਾਈ ਨੇ। ਜਿਸ ਤਰ੍ਹਾਂ ਐਸਐਚਓ ਸਾਹਿਬ ਕਹਿ ਰਹੇ ਸੀ ਕਿ ਮੈਂ ਵੀ ਐਸਸੀ ਹਾਂ ਯਾਰ, ਠੀਕ ਹੈ, ਵਧੀਆ ਗੱਲ ਹੈ ਕਿ ਐਸਸੀ ਮੁੰਡਾ ਐਸਐਚਓ ਬਣਿਆ, ਪਰ ਉਹਨੂੰ ਬੜੇ ਜਿਹੜਾ ਹੈ ਠਰਮੇ ਨਾਲ ਸੁਣਨਾ ਚਾਹੀਦਾ। ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਜਿਹੜੇ ਮੂਹਰੇ ਲੋਕ ਖੜੇ ਨੇ, ਸਾਡੇ ਲੋਕ ਨੇ, ਐਸਸੀ ਭਰਾ ਨੇ, ਉਹ ਇੰਨੇ ਪੜ੍ਹੇ ਲਿਖੇ ਨਹੀਂ ਹਨ, ਉਹ ਇੰਨੇ ਉਹਨਾਂ ਨੂੰ ਲਿਪੀ ਪੋਚੀ ਭਾਸ਼ਾ ਨਹੀਂ ਆਉਂਦੀ। ਸੋ ਬੜੇ ਸਲੀਕੇ ਨਾਲ ਇਸ ਨੂੰ ਹੱਲ ਕਰਨਾ ਚਾਹੀਦਾ। ਔਰ ਅਸੀਂ ਇਸ ਗੱਲ ਦੇ ਉੱਤੇ ਪ੍ਰਸ਼ਾਸਨ ਦੀ ਨਾਕਾਮੀ ਹੈ, ਐਸਐਚਓ ਦੀ ਨਾਕਾਮੀ ਹੈ ਕਿ ਉਸਨੇ ਬਣਦਾ ਰੋਲ ਨਹੀਂ ਪਲੇ ਕੀਤਾ। ਬਹੁਤ ਮੰਦਭਾਗੀ ਘਟਨਾ ਹੈ। ਸੋ ਅਸੀਂ ਇੱਕ ਵਾਰੀ ਫੇਰ ਇਸ ਗੱਲ ਦੀ ਨਿੰਦਿਆ ਕਰਦੇ ਹੋਏ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਨੂੰ ਤੁਰੰਤ ਮਸਲੇ ਨੂੰ ਹੱਲ ਕਰਕੇ ਲੋਕਾਂ ਨੂੰ ਰਿਲੀਵ ਕੀਤਾ ਜਾਵੇ, ਉਹਨਾਂ ਤੇ ਜਿਹੜੀਆਂ ਲਾਈਆਂ ਹੋਈਆਂ ਸਾਰੀਆਂ ਧਾਰਾਵਾਂ ਖਤਮ ਕਰਤੀਆਂ ਜਾਣ। ਜੇਕਰ ਉਹਨਾਂ ਤੇ ਕੀਤੀਆਂ ਤੇ ਨਹੀਂ, ਫਿਰ ਦੂਸਰਿਆਂ ਤੇ ਵੀ ਪੈਰਲਲ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਜਿਹੜੇ ਪੁਲਿਸ ਦੀ ਕਸਟਡੀ 'ਚ ਖੜ ਕੇ ਅਸਲ 'ਚ ਉਹ ਪੁਲਿਸ ਤੋਂ ਅੱਗੇ ਹੋ ਕੇ ਹੋਰ ਲੋਕਾਂ ਨੇ ਅਟੈਕ ਕੀਤਾ ਉਹਨਾਂ ਤੇ, ਉਹਨਾਂ ਨੌਜਵਾਨਾਂ ਨੂੰ ਪ੍ਰਵੋਕ ਕੀਤਾ। ਜਿਸ ਤਰ੍ਹਾਂ ਕਿਸਾਨ ਆਗੂ ਸਾਡੇ ਮਜ਼ਦੂਰ ਆਗੂ ਕਹਿ ਰਹੇ ਸੀ ਕਿ ਜਾਮ ਸੀ ਜਿਹੜਾ ਉਹ ਦੋ ਚਾਰ ਘੰਟਿਆਂ ਦਾ ਲੱਗ ਸਕਦਾ ਸੀ ਤੇ ਹੋਰ ਸ਼ਹਿਰ ਤੋਂ ਵੀ ਕੱਢਿਆ ਜਾ ਸਕਦਾ ਸੀ, ਬੜੇ ਬਦਲ ਸੀਗੇ, ਪਰ ਪ੍ਰਸ਼ਾਸਨ ਜਿਹੜਾ ਹੈ ਇੱਥੇ ਨਾਕਾਮ ਰਿਹਾ। ਇੱਥੇ ਸਿਵਲ ਪ੍ਰਸ਼ਾਸਨ ਦੀ ਵੀ ਗਲਤੀ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹਨਾਂ ਲੋਕਾਂ ਦੇ ਨਾਲ ਜਾ ਕੇ ਖੜੀਏ, ਖੜਨਾ ਬਣਦਾ ਹੈ ਕਿ ਲੋਕ ਆਵਾਜ਼ ਨੂੰ ਦਬਾਇਆ ਨਾ ਜਾਵੇ, ਸੰਵਿਧਾਨਕ ਹੱਕਾਂ ਨੂੰ ਦਬਾਇਆ ਨਾ ਜਾਵੇ। ਭਾਰਤ ਦਾ ਸੰਵਿਧਾਨ ਸਭ ਨੂੰ ਬੋਲਣ ਦਾ ਅਧਿਕਾਰ ਦਿੰਦਾ, ਤਾਂ ਇੱਥੇ ਲੋਕਾਂ ਦੀ ਆਪਣੀ ਮੰਗ ਸੀ ਔਰ ਉਸ ਨੂੰ ਦਬਾਉਣਾ ਪ੍ਰਸ਼ਾਸਨ ਦੀ ਬਹੁਤ ਵੱਡੀ ਗਲਤੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਇੱਕ ਵਾਰੀ ਫੇਰ ਉਹਨਾਂ ਲੜਦੇ ਲੋਕਾਂ ਦੇ ਨਾਲ ਖੜੇ ਹਾਂ ਜਿਹੜੇ ਆਪਣੇ ਹੱਕਾਂ ਦੇ ਲਈ ਲੜਦੇ ਆ, ਸੰਵਿਧਾਨਕ ਤੌਰ ਤੇ ਉਹ ਮੰਗ ਕਰ ਰਹੇ ਸੀ, ਪਰ ਉਹਨਾਂ ਦੀ ਗੱਲ ਨਹੀਂ ਸੁਣੀ ਗਈ।